ਇਸ ਤੇ 23 ਆਹ ਜਿਵੇਂ ਆਹ ਗੁਰੂ ਸਿਸਰ ਸੰਧਾਮ ਆ ਰਿਹਾ ਹੈ ਤੇ ਗੁਰੂ ਜੀ ਆਖੇ ਕਿ ਇਸੇ ਗੁਰੂਰਾਜ ਦਾ ਨਾਮ ਲੈ। ਉਸ ਕਿਹਾ ਤੇ So, friends, I'm all of it. So, I am praying for you. ਸੁਨੋ ਯਾਰ ਭਨ ਦੇ ਗੁੜੀ ਨਿਧਾਨ ਗੁੜੀ ਨਿਵਾਜ ਦਰੀ ਬੰਨੀਵਾਜ ਦਰੀ ਪਾਤਸਰ ਮਾਨ ਬਖਸ਼ਿਆ ਗਿਆ ਜੀ ਕਹੇ ਕਹਿੰਦੇ ਕਿ ਸੇਵਾ ਕਿਸੀ ਬਤਾ ਪਕੰਦਾ ਅਮ ਮਹਮਾ ਪ੍ਰਾਦੀ ਸਤ ਪੂਰ ਤੇ ਤੁਮ ਬਖਸ਼ਨ ਹਾਰੇ ਮਾਨ ਕਰੂ ਤੂ ਦੂਪਰੇ ਮੇਰੇ ਪੀਤਮ ਪਿਆਰੇ ਤਨ ਤਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਸਾਇ 6ਵੇਂ ਗੁਰੂ ਸਾਹਿਬ ਵੱਲੋਂ ਵਸਾਇ ਅਕਾਲ ਤਖਤ ਸਾਹਿਬ ਵੱਲੋਂ ਜੋ ਫਰਮਾਨ ਹੋਇਆ ਸੀ ਜੋ ਹੁਕਮ ਹੋਇਆ ਸੀ ਉਸ ਨੂੰ ਇਨ ਬਿਨ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਗੁਰੂ ਸਾਹਿਬ ਆਪ ਸੀਸ ਤੇ ਹੱਥ ਰਖਵਾ ਕੇ ਜਿਹੜੇ ਇਹ ਹੁਕਮ ਦੀ ਪਾਲਣਾ ਕਰਾ ਰਹੇ ਆ ਉਸੇ ਤਹਿਤ ਅੱਜ ਨੌਵੇਂ ਪਾਤਸ਼ਾਹ ਤੰਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਉਹਨਾਂ ਦੇ ਸੀਸ ਤਨ ਤੰਤ ਸੰਸਕਾਰ ਹੋਇਆ ਸੀ ਉਸ ਸਥਾਨ ਦੇ ਉੱਤੇ ਜੋੜਿਆਂ ਦੀ ਸੇਵਾ ਕੀਤੀ ਹੈ ਅ ਅਰਦਾਸ ਕੀਤੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਗੁਰੂ ਸਾਹਿਬ ਕਿਰਪਾ ਮੈਂ ਬਹੁਤ ਕਿਰਪਾ ਕਰਕੇ ਸੇਵਾ ਕਰਾਈ ਆਪ ਸਭ ਆਏ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਸੇਵਾ ਹਾਂਜੀ ਹਾਂਜੀ ਸਰ ਕਿੱਥੇ ਕਿੱਥੇ ਮੁਕੰਮਲ ਹੋ ਗਈ ਨਾਲ ਇਹ ਮੈਂ ਜਿਵੇਂ ਜਿਵੇਂ ਜੋ ਫਰਮਾਨ ਹੋਇਆ ਸੀ ਗੁਰੂ ਸਾਹਿਬ ਦੀ ਅਸੀਸ ਸੱਚਾ ਗੁਰੂ ਸਾਹਿਬ ਦੇ ਦੀ ਅਸੀਸ ਸੱਚਾ ਇਨ ਬਿਨ ਉਸੇ ਫਰਮਾਨ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਭ ਤੋਂ ਪਹਿਲਾਂ ਜੋ ਨਵੇਂ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ ਗੁਰੂ ਕੇ ਮਹਿਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉੱਥੇ ਚੱਲ ਕੇ ਜਾ ਕੇ ਉੱਥੇ ਨਤਮਸਤਕ ਹੋਏ ਉਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਭਾਈਵੱਲਾ ਸਾਹਿਬ ਉੱਥੇ ਨਤਮਸਤਕ ਹੋਏ ਚੱਲ ਕੇ ਜਾ ਕੇ 100 ਮੀਟਰ ਕੇ ਅਸੀ ਕੋਸ਼ਿਸ਼ ਕੀਤੀ ਕਿ ਉਸ ਤੋਂ ਕਾਫੀ ਵੱਧ ਹੋਵੇ ਅ ਜਿਹੜੇ ਸਥਾਨ ਜਿੱਥੇ ਜਿਸ ਦਾ ਅੱਜ ਆਪਾਂ ਪਰਬ ਵੀ ਮਨਾ ਰਿਆ ਰੱਖਣ ਪੁੰਨਿਆਂ ਦਾ ਆ ਬਾਬਾ ਕਾਲਾ ਸਾਹਿਬ ਉੱਥੇ ਜਾ ਕੇ ਚੱਲ ਕੇ ਨਿਕ ਮਸਤਕ ਹੋਏ ਉਸ ਤੋਂ ਬਾਅਦ ਉਸ ਤੋਂ ਬਰੰਤ ਜੋ ਹੁਕਮ ਸੀ ਜਿਵੇਂ ਅਕਾਲ ਤਖਤ ਸਾਹਿਬ ਦਾ ਕਿ ਗੁਰਦੁਆਰਾ ਸੀਸਗੰਨ ਸਾਹਿਬ ਦਿੱਲੀ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਥਾਨ ਹੈ ਜੋ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦਸ਼ੀ ਦੀ ਅਸਾਨ ਹੈ ਉੱਥੇ ਨਤਮਸਤੇ ਕੁਬਰੰਠਵਾਨ ਅੱਜ ਤੇ ਦੁਬਾਰਾ ਸੀਸਗਨ ਸਾਹਿਬ ਸ਼੍ਰੀ ਅਨੰਪੁਰ ਸਾਹਿਬ ਤੇ ਕੱਲ ਫੇਰ ਸੇਵਾ ਕਰਾਂਗੇ